ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਤਕੜੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਆਪ ਜੀ ਆਨੰਦ ਵਿੱਚ ਰਹੋ। ਵਕਤ ਵਿਚਾਰੇ ਸੋ ਬੰਦਾ ਹੋਏ, ਇਹ ਪੰਕਤੀ ਤੇ ਅਮਲ ਕਰ ਲਓ। ਅੱਜ ਮੈਨੂੰ ਚਾਰ Bhaiyea ਮਿਲੇ Parwasi, ਕਹਿੰਦੇ ਬਾਬਾ ਦੰਗੇ ਹੋ ਜਾਏਂਗੇ। ਮੈਂ ਕਿਹਾ ਕੀ ਗੱਲ ਹੈ? ਕਹਿੰਦੇ हमको Punjab से निकालोगे, हम यूपी बिहार से, गुजरात से पंजाबियों को निकालेंगे। ਤੋ ਪਿਆਰਿਓ, ਦੋ ਚਾਰ ਬੰਦਿਆਂ ਮਗਰ ਲੱਗ ਕੇ ਨਾ Punjab ਦਾ ਤੇ ਪੰਜਾਬੀਆਂ ਦੇ ਲਈ ਮਾਹੌਲ ਨਾ ਖਰਾਬ ਕਰ ਦਿਓ। ਅੱਗੇ ਆਪਾਂ ਤਾਂ ਹੜ੍ਹਾਂ 'ਚ ਡੁੱਬ ਰਹੇ ਹਾਂ, ਤੇ ਜੇ ਇਸ ਕੰਮ ਨੂੰ ਹੋ ਗਏ ਤਿਆਰ, ਜਿਵੇਂ ਨੇਪਾਲ 'ਚ ਸਾਰਿਆਂ ਨੇ ਏਕਾ ਕਰ ਲਿਆ, ਤੇ ਜੇ ਇਹਨਾਂ ਨੇ ਏਕਾ ਕਰ ਲਿਆ, ਤੇ ਅੱਗੇ ਚੁਰਾਸੀ ਵੇਲੇ ਆਪਣੇ ਨਾਲ ਕੀ ਭਾਣੇ ਵਰਤੇ ਆ। ਬੇਸ਼ੱਕ ਅੱਜ ਸਿੰਘਾਂ ਕੋਲੇ ਵੀ ਹਥਿਆਰ ਹੈ, ਆਪਣਾ ਆਪਣਾ ਪ੍ਰਬੰਧ ਹੈ, ਤੇ ਜੇ ਗੌਰਮੈਂਟ ਨੇ ਕੋਈ ਐਸਾ ਕਾਨੂੰਨ ਲਿਆ ਤਾਂ ਵੀ ਹਥਿਆਰ ਜਮ੍ਹਾਂ ਕਰਾਓ ਸਾਰੇ। ਅੱਗੇ ਵੀ ਇਦਾਂ ਹੀ ਹੋਇਆ ਸੀ। ਜਦੋਂ ਮੁਲਕ ਹੀ ਉਹਨਾਂ ਦਾ ਹੈ, ਅਸੀਂ ਹੈ ਹੀ ਗੁਲਾਮ ਇੱਥੇ। ਸਾਡੇ ਕੋਲ ਕੋਈ ਟੈਂਕ ਤੋਪਾਂ ਤਾਂ ਹੈ ਨਹੀਂ ਗੀ ਇਹਨਾਂ ਦਾ ਮੁਕਾਬਲਾ ਕਰ ਲਾਂਗੇ ਹਕੂਮਤਾਂ ਦਾ। ਤੋ ਕੰਟਰੋਲ 'ਚ ਰਹੋ, ਹਜੇ ਅਜੇ ਸਮਾਂ ਨਹੀਂ, ਕਾਹਲੇ ਨਾ ਪਾਓ। ਆਪਾਂ ਇਹਨਾਂ ਭਈਆਂ ਨੂੰ ਇੱਥੋਂ ਕੁੱਟ-ਕੁੱਟ ਕੇ, ਇਹਨਾਂ ਦੀਆਂ ਰੇਹੜੀਆਂ ਤੋੜ-ਤੋੜ ਕੇ ਇਹਨਾਂ ਨੂੰ ਭਜਾ ਰਹੇ। ਤੁਸੀਂ ਦੇਖ ਰਹੇ ਹੋ ਨਾ ਵੀਡੀਓ। ਤੇ ਅਗਲਿਆਂ ਨੇ ਜੇ ਪੰਜਾਬੀਆਂ ਨੂੰ ਇਦਾਂ ਕੁੱਟਣਾ ਸ਼ੁਰੂ ਕਰਤਾ, ਉੱਥੋਂ ਕੱਢਣਾ ਸ਼ੁਰੂ ਕਰਤਾ, ਕੌਣ ਜ਼ਿੰਮੇਵਾਰ ਹੈ? ਜਿਹਨੇ ਬੱਚੇ ਨਾਲ ਕਰਤੂਤ ਕੀਤੀ, ਉਹਦੇ ਨਾਲ ਉਵੇਂ ਹੀ ਹੋਣਾ ਚਾਹੀਦਾ। ਉਵੇਂ ਹੀ ਆਪਾਂ ਸਾਰੇ ਇਕੱਠੇ ਹੋਈਏ, ਉਵੇਂ ਹੀ ਉਹਦੇ ਨਾਲ ਕਰੀਏ, ਉਵੇਂ ਹੀ ਉਹਦੇ ਨਾਲ ਹੋਵੇ ਜਿਵੇਂ ਉਹਨੇ ਬੱਚੇ ਨਾਲ ਗਲਤ ਕਰਮ ਕੀਤਾ, ਰੌੜਾਂ ਉਹਨਾਂ ਦੇ ਗੁਪਤ ਅੰਗਾਂ 'ਚ ਦਿੱਤੀਆਂ। ਠੀਕ ਹੈ, ਸਾਰੇ ਭਈਆਂ ਦਾ ਕਸੂਰ ਨਹੀਂ ਇਹਦੇ ਵਿੱਚ, ਸਾਰੇ ਨਹੀਂ ਮਾੜੇ ਹੁੰਦੇ। ਜੇ ਚੁਰਾਸੀ ਵੇਲੇ ਆਪਣੇ ਨਾਲ ਕੀ ਹੋਇਆ ਆਪਾਂ ਭੁੱਲ ਗਏ। ਦੋ ਜਣਿਆਂ ਨੇ ਇੰਦਰਾ ਮਾਰੀ ਤੇ ਸਾਰੇ ਪੰਜਾਬੀਆਂ ਨੂੰ ਅਗਲਿਆਂ ਨੇ ਮਾਰਿਆ। ਚੁਰਾਸੀ ਭੁੱਲੋ ਨਾ ਪਿਆਰਿਓ, ਆਪਾਂ ਨੂੰ ਤਾਂ ਉਹਦਾ ਇਨਸਾਫ ਨਹੀਂ ਮਿਲਿਆ। ਤੇ ਸਾਡੇ ਹੱਥ ਵਸ ਕੀ ਹੈ? ਇੱਕ ਕਲਗੀਆਂ ਵਾਲਾ ਪਾਤਸ਼ਾਹ, ਉਹਦੇ ਚਰਨਾਂ 'ਚ ਕਰਦੇ ਹਾਂ ਆਪਾਂ ਅਰਦਾਸ, ਇਹੀ ਹੈ ਆਪਣੇ ਕੋਲ। ਕਿਉਂਕਿ ਅੱਜ ਆਪਾਂ ਇਹਨਾਂ ਨਾਲ ਲੜਾਈ 'ਚ ਪੂਰੇ ਨਹੀਂ ਆ ਸਕਦੇ। ਮਾਫ ਕਰਿਓ, ਮੈਂ ਕੌਮ ਨੂੰ ਨੀਵਾਂ ਨਹੀਂ ਦਿਖਾ ਰਿਹਾ। ਸਾਡੇ ਕੋਲ ਵੀ ਸ਼ਸਤਰ ਬਸਤਰ ਹੈਗੇ ਆ, ਆਪਦੀ ਸੈਲਫ ਡਿਫੈਂਸ ਲਈ ਸਭ ਕੋਲੇ ਹੈ, ਪਰ ਜੇ ਚੜ੍ਹ ਕੇ ਹੀ ਆ ਗਏ ਸਾਰੇ ਜਾਣੇ ਉੱਥੇ, ਯੂਪੀ ਬਿਹਾਰ ਦੀ ਗੱਲ ਮੈਂ ਕਰ ਰਿਹਾ, ਕਾਹਤੋਂ ਮਾਹੌਲ ਖਰਾਬ ਕਰਦੇ ਹੋ? ਦੋ ਚਾਰ ਬੰਦੇ ਉੱਠਦੇ ਆ, ਆਪ ਉਹਨਾਂ ਕੋਲੇ ਗਨਮੈਨ ਹੈ, ਆਪ ਉਹ ਉੱਠ ਬੋਲ ਕੇ ਚਲੇ ਜਾਂਦੇ ਆ, ਆਪਾਂ ਨੂੰ ਭੜਕਾਈ ਜਾਂਦੇ ਆ। ਕਾਹਤੋਂ? ਆ ਵੋਟਾਂ ਆਉਣਗੀਆਂ ਸਤਾਈ ਚ, ਫੇਰ ਦੋ ਚਾਰ ਬੰਦਿਆਂ ਨੇ ਮਾਹੌਲ ਖਰਾਬ ਕਰ ਦੇਣਾ ਹੁੰਦਾ। ਅਸੀਂ ਐਡੇ ਲਾਈ ਲੱਗ ਗਏ, ਆਪਣੀ ਕੌਮ ਇੰਨੀ ਕੋਈ ਸੂਝਵਾਨ ਨਹੀਂ ਹੋਈ। ਮਾਫ ਕਰਿਓ, ਮੈਂ ਵੀ ਵਿੱਚ ਹੀ ਹਾਂ। ਆਪਾਂ ਕੋਈ ਐਸੀ ਸਿਆਣੀ ਗੱਲ ਨਹੀਂ ਸਮਝਦੇ ਹਜੇ। ਨਾ ਕਾਨੂੰਨ ਖਰਾਬ ਕਰੋ, ਨਾ ਕਾਨੂੰਨ ਹੱਥ ਚ ਲਓ, ਨਾ ਮਾਹੌਲ ਖਰਾਬ ਕਰੋ, ਨਾ ਅੱਗਾਂ ਲਾਓ। ਦੇਖਿਓ ਕਿਤੇ ਉਹ ਇੰਗਲੈਂਡ 'ਚ ਇੱਕ ਪੰਜਾਬੀ ਮੁੰਡੇ ਨੇ ਕੁੜੀ ਦਾ ਰੇਪ ਕੀਤਾ ਸੀ, ਅਗਲਿਆਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ, ਕਹਿੰਦੇ ਨਿਕਲੋ ਇੱਥੋਂ। ਜੇ ਅਸੀਂ ਵੀ ਬਾਹਰਲੇ ਮੁਲਕਾਂ 'ਚ, ਮਾਫ ਕਰਿਓ, Bhaiyea ਹੀ ਆ ਉਹਨਾਂ ਦੇ, ਦਿਹਾੜੀਦਾਰ ਆਪਾਂ, ਦਿਹਾੜੀ ਜਾਂਦੇ ਹਾਂ ਆਪਾਂ, ਆਪਣੇ ਬੱਚੇ ਦਿਹਾੜੀ ਜਾਂਦੇ ਉੱਥੇ, ਮੈਂ ਦੇਖ ਕੇ ਆਇਆ।
ਤੋ ਪਿਆਰਿਓ, ਕਾਹਤੋਂ ਮਾਹੌਲ ਖਰਾਬ ਕਰਦੇ ਹੋ? ਜੈਸਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਜਿਹਨੇ ਕੀਤਾ ਉਹਨੇ ਭਰ ਲੈਣਾ ਆ। ਸਾਰਿਆਂ ਨੂੰ ਇੱਕੋ ਨਾ ਸਮਝੋ। ਇੰਗਲੈਂਡ ਵਿੱਚ ਉਹਨਾਂ ਨੇ ਕਿਹਾ ਵੀ ਸਾਰੇ Parwasi ਕੱਢੋ। ਆਸਟ੍ਰੇਲੀਆ ਵਿੱਚ ਹੋ ਰਿਹਾ ਪ੍ਰੋਟੈਸਟ। ਤੇ ਸਾਰੇ ਮੁਲਕਾਂ 'ਚੋਂ ਜੇ ਅਗਲਿਆਂ ਨੇ, ਆਪਣੇ ਤੇ ਪੰਜਾਬੀ ਥਾਂ ਥਾਂ ਬੈਠੇ ਆ, ਤੇ ਜੇ ਅਗਲਿਆਂ ਨੇ ਇਦਾਂ ਕੱਢਣੇ ਸ਼ੁਰੂ ਕਰਤੇ, Punjab ਛੋਟਾ ਪੈ ਜਾਣਾ ਆਪਾਂ ਨੂੰ, ਜੇ ਆਪਾਂ ਸਾਰੇ ਹੀ ਆ ਗਏ ਇੱਧਰ। ਤੋ ਇਸ ਕਰਕੇ ਅਜੇ ਸਮਾਂ ਨਹੀਂ, ਵਕਤ ਵਿਚਾਰੇ ਸੋ ਬੰਦਾ ਹੋਏ, ਇਹ ਪੰਕਤੀ ਤੇ ਅਮਲ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।